ਮੈਂ ਕਿਹਾ ਨੰਬਰ ਬੋਲ ਕੇ ਜਾਣਾ, ਜੇ ਕਿਸੇ ਨੂੰ ਸ਼ੱਕ ਹੈ ਤਾਂ ਬਾਹਰ ਖੜ੍ਹ ਜਾਵੇ, ਮੈਨੂੰ ਮਿਲ ਜਾਓ। ਡਰਨ ਵਾਲੇ ਤੋਂ ਨਹੀਂ ਮੈਂ।
2 ਮਿੰਟ ਅੰਕਲ ਜੀ, ਗੱਲ ਕਰਦੇ ਪਏ, 2 ਮਿੰਟ।
ਹਾਂ? ਇਹ ਗੱਲ ਕੀ ਤੋਂ ਹੋਇਆ ਕਿ ਨਹੀਂ ਸਾਰੀ ਸੰਗਤ?
ਅਸੀਂ ਤਾਂ ਆਪ ਲੈਣੇ।
ਤੁਸੀਂ ਸਾਰੇ ਕੋਲੇ ਕਿ ਨਹੀਂ?
ਨਾਲੇ ਸਨਮਾਨ ਤਾਂ ਲਾਸਟ ਤੇ ਕਰੀਦਾ।
ਜੋ ਵੀ ਇਹਨਾਂ ਨੇ ਕੀਤਾ, ਸਾਨੂੰ ਮੈਨੂੰ ਬੁਲਾਇਆ, ਕਹਿੰਦੇ ਇਹਨਾਂ ਦਾ ਸਨਮਾਨ ਕਰਨਾ। ਇੱਥੇ ਬੁਲਾ ਕੇ ਕਹਿੰਦੇ ਫੋਟੋ ਖਿੱਚ ਕੇ ਜਾਓ। ਦੱਸੋ ਯਾਰ, ਨਾ ਕਿਸੇ ਦਾ ਇੱਥੇ welcome ਹੋਇਆ, ਨਾ ਕਿਸੇ ਦਾ।
ਜਿਨ੍ਹਾਂ ਦਾ ਤੁਸੀਂ ਉਹ ਮਨਾ ਰਹੇ ਆ ਨਾ, ਉਹ ਮੁੱਖ ਬੰਦੇ ਆ। ਠੀਕ ਹੈ ਨਾ? ਚਲੋ ਗਲਤੀ ਹੋ ਗਈ, ਕੋਈ ਗੱਲ ਨਹੀਂ, ਗਲਤੀ ਬਹੁਤ ਜਣਿਆਂ ਤੋਂ ਹੋ ਜਾਂਦੀ ਭਾਜੀ। ਬਿਲਕੁਲ। ਠੀਕ ਹੈ ਨਾ? ਤੇ ਤੁਸੀਂ ਸਿੱਧੂ ਸਾਹਿਬ ਦਾ ਜੋ ਵੀ ਆ।
ਨਹੀਂ, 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 ਮਹਾਰਾਜ, ਆਪਾਂ ਕੋਈ ਇਹਨਾਂ ਤੋਂ ਇੱਜ਼ਤ ਕਰਾਉਣਾ, ਇੱਜ਼ਤ ਬਹੁਤ ਜ਼ਿਆਦਾ।
ਸਮਝਦਾ ਮੈਂ।
ਇਹਨਾਂ ਤੋਂ ਕਰਾਉਣੀ? ਨਹੀਂ, ਨਹੀਂ ਕਰਾਉਂਦੇ। ਅਸੀਂ ਨਹੀਂ ਕਰਾਉਂਦੇ ਹੁੰਦੇ। ਸਾਡੀ ਇੱਜ਼ਤ ਬਣੀ ਹੋਈ ਹੈ। ਅਸੀਂ ਖਾਨਦਾਨੀ ਲੋਕ ਹੈ, ਅਸੀਂ ਸੁਰੀਲੇ ਲੋਕ ਹੈ, ਅਸੀਂ ਕਲਾਕਾਰ ਹੈ। ਕਿਸੇ ਨੂੰ ਸ਼ੱਕ ਤੇ ਪਾ ਕੇ ਕੱਢ ਲਓ। ਇਦੂੰ ਬਾਅਦ ਕੁਛ ਨਹੀਂ, ਅਸੀਂ ਚੱਲੇ। ਚਲੋ।
ਪਤਾ ਕੋਈ ਨਹੀਂ,
ਵੀਰ ਬਣ ਕੇ ਮੇਰੀ ਗੱਲ, ਬਠਿੰਡੇ ਦੇ ਕਲਾਕਾਰਾਂ ਵੱਲੋਂ ਨਾ ਸਾਡੀ ਬੇਇੱਜ਼ਤੀ ਸਰਦਾਰ।
ਨਹੀਂ, ਅਸੀਂ ਇਹ ਤੁਹਾਨੂੰ
ਬਠਿੰਡੇ ਦੇ ਕਲਾਕਾਰਾਂ ਵੱਲੋਂ ਸਾਡੀ ਬੇਇੱਜ਼ਤੀ ਸਰਦਾਰ।
ਇਹ ਫਿਰ ਮੇਰੇ ਕਰਕੇ।
ਕਲਾਕਾਰਾਂ ਦਾ ਮਾਣ ਰੱਖੋ।
ਨਹੀਂ ਕਰੋ।
ਆ ਜਾ ਹੁਣ ਪ੍ਰਬੰਧਕਾਂ ਵੱਲੋਂ।
ਕੋਈ ਗੱਲ ਨਹੀਂ, ਅਸੀਂ ਬੈਠ ਰਹੇ ਹਾਂ, ਬੈਠ।
ਤੁਸੀਂ ਕਰੋ।
ਨਹੀਂ, ਕੋਈ ਨਹੀਂ।
ਮੈਂ ਕਿਹਾ ਨੰਬਰ ਬੋਲ ਕੇ ਜਾਣਾ, ਜੇ ਕਿਸੇ ਨੂੰ ਸ਼ੱਕ ਹੈ ਤਾਂ ਬਾਹਰ ਖੜ੍ਹ ਜਾਵੇ, ਮੈਨੂੰ ਮਿਲ ਜਾਓ। ਡਰਨ ਵਾਲੇ ਤੋਂ ਨਹੀਂ ਮੈਂ।
2 ਮਿੰਟ ਅੰਕਲ ਜੀ, ਗੱਲ ਕਰਦੇ ਪਏ, 2 ਮਿੰਟ।
ਹਾਂ? ਇਹ ਗੱਲ ਕੀ ਤੋਂ ਹੋਇਆ ਕਿ ਨਹੀਂ ਸਾਰੀ ਸੰਗਤ?
ਅਸੀਂ ਤਾਂ ਆਪ ਲੈਣੇ।
ਤੁਸੀਂ ਸਾਰੇ ਕੋਲੇ ਕਿ ਨਹੀਂ?
ਨਾਲੇ ਸਨਮਾਨ ਤਾਂ ਲਾਸਟ ਤੇ ਕਰੀਦਾ।
ਜੋ ਵੀ ਇਹਨਾਂ ਨੇ ਕੀਤਾ, ਸਾਨੂੰ ਮੈਨੂੰ ਬੁਲਾਇਆ, ਕਹਿੰਦੇ ਇਹਨਾਂ ਦਾ ਸਨਮਾਨ ਕਰਨਾ। ਇੱਥੇ ਬੁਲਾ ਕੇ ਕਹਿੰਦੇ ਫੋਟੋ ਖਿੱਚ ਕੇ ਜਾਓ। ਦੱਸੋ ਯਾਰ, ਨਾ ਕਿਸੇ ਦਾ ਇੱਥੇ welcome ਹੋਇਆ, ਨਾ ਕਿਸੇ ਦਾ।
ਜਿਨ੍ਹਾਂ ਦਾ ਤੁਸੀਂ ਉਹ ਮਨਾ ਰਹੇ ਆ ਨਾ, ਉਹ ਮੁੱਖ ਬੰਦੇ ਆ। ਠੀਕ ਹੈ ਨਾ? ਚਲੋ ਗਲਤੀ ਹੋ ਗਈ, ਕੋਈ ਗੱਲ ਨਹੀਂ, ਗਲਤੀ ਬਹੁਤ ਜਣਿਆਂ ਤੋਂ ਹੋ ਜਾਂਦੀ ਭਾਜੀ। ਬਿਲਕੁਲ। ਠੀਕ ਹੈ ਨਾ? ਤੇ ਤੁਸੀਂ ਸਿੱਧੂ ਸਾਹਿਬ ਦਾ ਜੋ ਵੀ ਆ।
ਨਹੀਂ, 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 ਮਹਾਰਾਜ, ਆਪਾਂ ਕੋਈ ਇਹਨਾਂ ਤੋਂ ਇੱਜ਼ਤ ਕਰਾਉਣਾ, ਇੱਜ਼ਤ ਬਹੁਤ ਜ਼ਿਆਦਾ।
ਸਮਝਦਾ ਮੈਂ।
ਇਹਨਾਂ ਤੋਂ ਕਰਾਉਣੀ? ਨਹੀਂ, ਨਹੀਂ ਕਰਾਉਂਦੇ। ਅਸੀਂ ਨਹੀਂ ਕਰਾਉਂਦੇ ਹੁੰਦੇ। ਸਾਡੀ ਇੱਜ਼ਤ ਬਣੀ ਹੋਈ ਹੈ। ਅਸੀਂ ਖਾਨਦਾਨੀ ਲੋਕ ਹੈ, ਅਸੀਂ ਸੁਰੀਲੇ ਲੋਕ ਹੈ, ਅਸੀਂ ਕਲਾਕਾਰ ਹੈ। ਕਿਸੇ ਨੂੰ ਸ਼ੱਕ ਤੇ ਪਾ ਕੇ ਕੱਢ ਲਓ। ਇਦੂੰ ਬਾਅਦ ਕੁਛ ਨਹੀਂ, ਅਸੀਂ ਚੱਲੇ। ਚਲੋ।
ਪਤਾ ਕੋਈ ਨਹੀਂ,
<laughs>
ਵੀਰ ਬਣ ਕੇ ਮੇਰੀ ਗੱਲ, ਬਠਿੰਡੇ ਦੇ ਕਲਾਕਾਰਾਂ ਵੱਲੋਂ ਨਾ ਸਾਡੀ ਬੇਨਤੀ ਸਵੀਕਾਰ।
ਨਹੀਂ, ਅਸੀਂ ਇਹ ਤੁਹਾਨੂੰ
ਬਠਿੰਡੇ ਦੇ ਕਲਾਕਾਰਾਂ ਵੱਲੋਂ ਸਾਡੀ ਬੇਨਤੀ ਸਵੀਕਾਰ।
ਇਹ ਫਿਰ ਮੇਰੇ ਕਰਕੇ।
ਕਲਾਕਾਰਾਂ ਦਾ ਮਾਣ ਰੱਖੋ।
ਆਪਾਂ ਬੈਠੇ।
ਨਹੀਂ ਸਰ।
ਆ ਜਾ ਹੁਣ ਪ੍ਰਬੰਧਕਾਂ ਵੱਲੋਂ।
ਕੋਈ ਗੱਲ ਨਹੀਂ, ਅਸੀਂ ਬੈਠ ਰਹੇ ਹਾਂ, ਬੈਠ
ਤੁਸੀਂ ਕਰੋ।
ਨਹੀਂ, ਕੋਈ ਨਹੀਂ।
ਕੀ ਨਾਮ ਆ ਆਪਣਾ? ਅੱਜ ਦਾ ਕੀ ਪ੍ਰੋਗਰਾਮ ਸੀਗਾ ਤੁਸੀਂ ਇੱਥੇ?
ਅੱਜ ਦਾ ਪ੍ਰੋਗਰਾਮ ਜੀ ਉਸਤਾਦ ਬਰਕਤ ਸਿੱਧੂ ਜੀ ਦਾ ਜਨਮ ਦਿਨ ਸੀਗਾ।
ਆਪਣਾ ਨਾਮ ਕੀ ਹੈ?
ਮੇਰਾ ਨਾਮ ਲਾਡੀ ਸਿੱਧੂ, ਮੈਂ ਉਸਤਾਦ ਬਰਕਤ ਸਿੱਧੂ ਜੀ ਦਾ ਬੇਟਾ ਹਾਂ। ਤੇ ਇਹ ਜਨਮ ਦਿਨ ਵੀ ਮਨਾਇਆ ਜਾ ਰਿਹਾ ਸੀਗਾ ਤੇ ਇੱਕ ਗਾਣਾ ਵੀ ਲਾਂਚ ਕਰਨਾ ਸੀਗਾ ਮਿਸਟਰ ਬੀਨ ਜੀ ਦਾ।
ਜੀ।
ਬਹੁਤ ਵਧੀਆ ਗੱਲ ਹੈ, ਜਨਮ ਦਿਨ ਵੀ ਬਹੁਤ ਅੱਛੇ ਤਰੀਕੇ ਨਾਲ ਮਨਾ ਰਹੇ ਹੋ, ਬਹੁਤ ਸੋਹਣੀ ਗੱਲ ਹੈ ਵੀ ਉਹ ਨਾਮ ਲੈਂਦੇ ਨੇ ਆਪਦੇ ਉਸਤਾਦ ਦਾ। ਪਹਿਲੀ ਗੱਲ ਤੇ ਵੀ ਜਦੋਂ ਇਦਾਂ ਦੇ ਪ੍ਰੋਗਰਾਮ ਰੱਖੇ ਜਾਂਦੇ ਆ ਨਾ, ਤੇ ਉਦੋਂ ਨਾਲ ਜਿਹੜੀ ਦੂਸਰੀ ਇੱਕ ਸਿਸਟਮ ਜੋੜਿਆ ਹੁੰਦਾ, ਆਪਾਂ ਪਾਰਟੀ ਮੂਹਰੇ ਇਕੱਠੀ ਕੀਤੀ ਹੁੰਦੀ ਹੈ, ਮੋਹਤਬਰ ਬੰਦੇ ਬਣਾਏ ਹੁੰਦੇ ਆ ਨਾ, ਉਹ ਵੀ ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਕਿੱਦਾਂ ਦੀ ਮਹਿਫਿਲ ਹੈ ਤੇ ਕੀ ਕੋਈ ਕਿੰਨਾਂ ਨੇ ਆਉਣਾ ਤੇ ਕੀ ਕਿੱਦਾਂ ਸਾਂਭਣਾ ਤੇ ਕਿੱਦਾਂ ਕਰਨਾ ਚਾਹੀਦਾ।
ਪ੍ਰਬੰਧ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਇੱਥੇ?
ਮੈਨੂੰ ਪ੍ਰਬੰਧ ਇਹਨਾਂ ਦਾ ਇਦਾਂ ਦਾ ਲੱਗਿਆ ਕਿ ਵੀ ਇਹ ਜਿਵੇਂ ਇੱਕ ਸਿਰਫ ਆਪਦੇ ਆਪ ਨੂੰ ਹਾਈਲਾਈਟ ਕਰਨ ਲਈ ਹੀ ਰੱਖਿਆ ਗਿਆ ਸੀ, ਦੂਜਿਆਂ ਦੀ ਬੇਇੱਜ਼ਤੀ ਕਰਨ ਲਈ ਰੱਖਿਆ ਗਿਆ ਸੀ।
ਜੇ ਆਪਾਂ ਗੱਲ ਕਰੀਏ ਪ੍ਰੋਗਰਾਮ ਦੇ ਵਿੱਚ, ਬਰਕਤ ਸਿੱਧੂ ਜੀ ਦੀ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇੱਕ ਪ੍ਰੋਗਰਾਮ ਜਿਹੜਾ ਰੱਖਿਆ ਹੋਇਆ ਇੱਕ।
ਮੈਂ ਤੁਹਾਨੂੰ ਸਾਰਾ ਹੀ ਕਹਿ ਦਿੱਤਾ ਜੀ, ਦੱਸ ਦਿੱਤਾ ਜੀ ਵੀ ਇਹ ਪ੍ਰੋਗਰਾਮ ਇੱਕ ਹੁਣ ਤਾਂ ਇਹੋ ਹੀ ਸਮਝ ਆਉਂਦੀ ਵੀ ਇੱਕ ਹਾਈਲਾਈਟ ਕਰਨ ਨੂੰ ਆਪਣੇ ਆਪ ਨੂੰ ਹੀ ਬਣਾਇਆ ਗਿਆ। ਇਹ ਉਸਤਾਦ ਬਰਕਤ ਸਿੱਧੂ ਜੀ ਦਾ ਨਾਮ ਵਰਤਿਆ ਹੀ ਜਾ ਰਿਹਾ ਹੈ। ਜਿਹੜਾ ਉਸਤਾਦ ਬਰਕਤ ਸਿੱਧੂ ਜੀ ਦਾ ਨਾਮ ਬੇ ਮਤਲਬ ਨਾਲ ਵਰਤੂਗਾ, ਮੈਂ ਹਮੇਸ਼ਾ ਹੀ ਖੜ੍ਹਾ ਹਾਂ ਉਹਦੇ ਲਈ, ਹਮੇਸ਼ਾ ਹੀ ਖੜੂੰਗਾ। ਕੋਰਟ ਕਚਹਿਰੀ ਕਿੱਥੇ ਤੱਕ ਮੈਨੂੰ ਪਹੁੰਚਣਾ ਪਊ, ਮੈਂ ਸਭ ਕੁਝ ਕਰਨ ਨੂੰ ਤਿਆਰ ਹੈ, ਮੈਂ ਆਪਣੀ ਜਾਨ ਦੇਣ ਨੂੰ ਤਿਆਰ ਹਾਂ ਜੇ ਉਹਦਾ ਨਜਾਇਜ਼ ਨਾਮ ਕੋਈ ਵਰਤੂਗਾ। ਠੀਕ ਹੈ, ਹਾਂ, ਰਿਸਪੈਕਟ ਕਰੋ, ਇੱਜ਼ਤ ਕਰੋ, ਮਾਣ ਕਰੋ, ਸਤਿਕਾਰ ਕਰੋ, ਜਿੱਥੇ ਮਰਜ਼ੀ ਨਾਮ ਲਓ ਉਹਨਾਂ ਦਾ ਨਾਮ ਤੁਸੀਂ ਜੇ ਸ਼ਾਗਿਰਦਾਂ 'ਚ ਵਰਤ ਸਕਦੇ ਹੋ, ਪਰ ਬੇਅਦਬੀ ਨਾਲ ਨਹੀਂ ਬਰਦਾਸ਼ਤ ਹੋਊਗਾ। ਇੱਜ਼ਤ ਨਾਲ ਕਰੋ, ਅਸੀਂ ਨਾਲ ਤੁਹਾਡੇ। ਕਿਸੇ ਨੂੰ ਬੁਲਾ ਕੇ ਕਿਸੇ ਨੂੰ ਵੱਡਾ ਵਿਖਾ ਦੇਣਾ, ਕਿਸੇ ਨੂੰ ਛੋਟਾ ਵਿਖਾ ਦੇਣਾ, ਤੁਹਾਡੇ ਵਿਖਾਉਣ ਨਾਲ ਕੁਝ ਫਰਕ ਨਹੀਂ ਪੈਣਾ। ਜਿਹਦਾ ਜਿੱਥੇ ਕਰੇਜ਼ ਬਣਿਆ ਹੁੰਦਾ, ਉਹ ਬਣਿਆ ਹੁੰਦਾ, ਲੋਕਾਂ ਨੂੰ ਪਤਾ ਹੁੰਦਾ ਉਸ ਚੀਜ਼ ਦਾ। ਤੁਹਾਡੇ ਕਰਨ ਨਾਲ ਕੋਈ ਫਰਕ ਨਹੀਂ ਪੈਣਾ। ਕਹਾਂਗੇ ਵੀ ਪਹਿਲੀ ਗੱਲ ਤਾਂ ਵੀ ਜੇ ਤੁਸੀਂ ਜਨਮ ਦਿਨ ਮਨਾਉਣਾ ਚਾਹੁੰਦੇ ਤਾਂ ਸਿਰਫ ਜਨਮ ਦਿਨ ਮਨਾਓ ਉਹਨੂੰ, ਠੀਕ ਹੈ ਨਾ? ਜੇ ਤੁਸੀਂ ਗਾਣਾ ਰਿਕਾਰਡ ਕਰਨਾ, ਕੋਈ ਗਾਣਾ ਆਪਣਾ ਰਿਲੀਜ਼ ਕਰਨਾ, ਫਿਰ ਉਹ ਵੱਖਰਾ ਪ੍ਰੋਗਰਾਮ, ਆੜ ਨਾ ਲਓ ਕਿਸੇ ਚੀਜ਼ ਦੀ। ਮੇਰਾ ਤਾਂ ਸਿੱਧਾ ਜਿਹਾ ਮਤਲਬ ਹੈ, ਜੇ ਜਨਮ ਦਿਨ ਮਨਾ ਰਹੇ ਤਾਂ ਫਿਰ ਜਨਮ ਦਿਨ ਮਨਾਓ, ਜੇ ਤੁਸੀਂ ਗਾਣਾ ਲਾਂਚ ਕਰਨਾ ਫਿਰ ਗਾਣਾ ਲਾਂਚ ਕਰੋ।
ਯਾਨੀ ਕਿ ਜਨਮ ਦਿਨ।